ਸੰਧੂ ਸਾਹਿਬ, ਮੈਨੂੰ ਨਹੀਂ ਪਤਾ, ਅੱਜ ਵੱਟ ਮੈਂ ਪਾਉਣੀ ਆ।
ਉਹ ਤੇਰੇ ਤੋਂ ਸਿੱਧੀ ਨਹੀਂ ਪੈਣੀ, ਤੂੰ ਰਹਿਣ ਦੇ, ਤੂੰ ਰਹਿਣ ਦੇ, ਵੱਟ ਸਿੱਧੀ ਤਾਂ ਪੈਣੀ ਨਹੀਂ, ਕਿਉਂ ਐਵੇਂ?
ਯਾਰ ਅੱਗੇ ਵੀ ਤੁਸੀਂ ਸਾਰੀਆਂ ਵੱਟਾਂ ਪਾਈਆਂ, ਆਹ ਬਸ ਅਖੀਰਲੀ ਵੱਟ ਰਹਿ ਗਈ ਅੱਜ ਦੀ, ਫਿਰ ਝੋਨਾ ਲੱਗ ਜਾਣਾ ਤੇ ਮੈਨੂੰ ਨਹੀਂ ਪਤਾ, ਮੈਂ ਵੱਟ ਪਾਉਣੀ ਆ, ਥੱਲੇ ਆ ਜਾਓ।
ਇਹ ਤੂੰ ਲਾਸਟ ਵੱਟ ਰਹਿ ਗਈ, ਮੈਨੂੰ ਪਾ ਲੈਣ ਦੇ, ਐਵੇਂ ਕਾਹਨੂੰ ਟੇਢੀ ਵਿੰਗੀ ਪਾ ਦੇਂਗੇ, ਕੀ ਫਾਇਦਾ ਹੈਗਾ?
ਉਹ ਤੁਸੀਂ ਸ਼ਰਤ ਲਾ ਲਓ ਭਾਵੇਂ, ਮੈਂ ਸ਼ਰਤ ਜਿੱਤ ਜਾਣੀ ਆ, ਵੱਟ ਮੈਂ ਸਿੱਧੀ ਪਾ ਦੇਣੀ ਆ ਤੇ ਫਿਰ ਤੁਹਾਨੂੰ ਗੱਲ ਪੈ ਜਾਣੀ ਮਹਿੰਗੀ।
ਪੰਜ ਕਿੱਲੇ ਲੰਮੀ ਵੱਟ ਆ, ਸਿੱਧੀ ਕਿੱਥੋਂ ਪਾ ਦੇਂਗੀ ਤੂੰ? ਸਿੱਧੀ ਤਾਂ ਹਾਲੇ ਮੈਨੂੰ ਨਹੀਂ ਪਾਉਣੀ ਆਈ।
ਉਹ ਪਾ ਦੂੰਗੀ, ਤੁਸੀਂ ਥੱਲੇ ਤਾਂ ਆਓ ਯਾਰ।
ਤੂੰ ਸ਼ਰਤ ਲਾ, ਸ਼ਰਤ ਲਾ ਯਾਰ।
ਲੈ ਸ਼ਰਤ ਲੱਗੀ ਆ,
ਕੋਈ ਸ਼ਾਪਿੰਗ ਸ਼ਾਪਿੰਗ ਤੇ ਤੈਨੂੰ ਕਿਤੇ ਨਹੀਂ ਲੈ ਕੇ ਜਾਣਾ ਅੱਜ ਤੋਂ ਬਾਅਦ।
ਅੱਜ ਹੀ ਸ਼ਾਪਿੰਗ ਤੇ ਲਿਜਾਣਾ ਪੈਣਾ ਤੇ ਵੱਟ ਮੈਂ ਸਿੱਧੀ ਪਾ ਦੇਣੀ ਆ, ਥੱਲੇ ਉਤਰੋ ਆ ਜਾਓ।
ਯਾਰ ਤੇਰੇ ਤੋਂ ਨਹੀਂ ਪੈਣੀ, ਕਿਉਂ ਮੱਥਾ ਮਾਰਦੀ ਪਵਨ ਯਾਰ?
ਯਾਰ ਪਾ ਲੈਣ ਤੋਂ ਆਏ ਕਿਉਂ ਕਰਦੇ ਹੋ ਆਪ?
ਲਓ ਵੀ ਦੋਸਤੋ, ਆਪਾਂ ਉੱਤਰਨ ਲੱਗੇ ਹਾਂ ਥੱਲੇ ਤੇ ਪਵਨ ਦੇ ਡਰਾਈਵਰ ਹੀ ਤੁਹਾਨੂੰ ਵਿਖਾਉਣੇ ਆ। ਤੇ ਵੇਖ ਲਾ ਤੂੰ ਕਿਤੇ ਕੱਲ੍ਹ ਨੂੰ ਐ ਗੜਬੜ ਨਾ ਕਰਦੀ ਕਿਤੇ, ਵੱਟ ਇੱਕ ਵਾਰੀ ਪੈਣੀ, ਬਾਅਦ ਸੁਹਾਗਾ ਲਿਆ ਕੇ ਪੱਧਰ ਕਰਨੀ ਪੈਣੀ ਆ।
ਕੋਈ ਨਹੀਂ, ਮੈਂ ਵਧੀਆ ਹੀ ਪਾਵਾਂਗੀ, ਤੁਸੀਂ ਤਾਂ ਐਵੇਂ ਪਹਿਲਾਂ ਹੀ ਹੌਸਲਾ ਮੇਰਾ ਤੋੜੀ ਜਾਂਦੇ ਹੋ। ਵੱਟ ਵਧੀਆ ਪਾਵਾਂਗੀ, ਤੁਸੀਂ ਟੈਨਸ਼ਨ ਨਾ ਲਓ।
ਯਾਰ ਸ਼ਰਤ ਤੂੰ ਹਾਰ ਜਾਣਾ, ਤੇਰੇ ਤੋਂ ਵੱਟ ਨਹੀਂ ਪੈਣੀ ਮੈਨੂੰ ਲੱਗਦਾ।
ਤੇ ਸ਼ਰਤ ਮੈਂ ਜਿੱਤ ਜਾਣਾ।
ਯਾਰ ਵੇਖ ਲਾ ਤੂੰ, ਪਿਛਲੇ ਸਾਲ ਵੀ ਵਿੰਗੀ ਟੇਢੀ ਸੀ ਮਾੜੀ ਮੋਟੀ। ਚੱਲ
ਉਹ ਤਾਂ ਮਾੜੀ ਮੋਟੀ ਸੀ, ਪਹਿਲੀ ਵਾਰੀ ਪਾਈ ਸੀ ਤੇ ਅੱਜ ਮੈਂ ਸਿੱਧੀ ਸਿੱਧੀ ਪਾਉਂਗੀ, ਤੁਸੀਂ ਟੈਨਸ਼ਨ ਨਾ ਲਓ।
ਹਾਂ
ਤੇ ਦੋਸਤੋ ਤੁਸੀਂ ਵੀ ਦੇਖਿਓ ਤੇ ਦੱਸਿਓ।
ਚੱਲ ਲਾ ਫਿਰ ਸ਼ਰਤ ਲਾ ਸਾਰਿਆਂ ਸਾਹਮਣੇ ਵੀ ਅੱਜ ਤੋਂ ਬਾਅਦ ਤੈਨੂੰ ਸ਼ਾਪਿੰਗ ਛੇ ਛੇ ਮਹੀਨੇ ਸ਼ਾਪਿੰਗ ਨਹੀਂ ਕਰਾਉਣੀ।
ਸ਼ਰਤ ਮੈਂ ਲਾ ਲਈ ਨਾ ਬਸ। ਚੱਲ ਠੀਕ ਆ, ਠੀਕ ਆ, ਸ਼ਰਤ ਲੱਗ ਗਈ ਆ ਤੇ ਵੱਟ ਆਪਾਂ ਨੂੰ ਹੁਣ ਸਿੱਧੀ ਪਾਉਣੀ ਪੈਣੀ ਆ, ਨਹੀਂ ਤਾਂ ਫਿਰ ਕੰਮ ਖਰਾਬ ਹੋ ਜਾਣਾ।
ਚੱਲ ਲਾ ਲਾ ਹਾਂ ਚੱਲ।
ਤੇ
ਲਓ ਵੀ ਦੋਸਤੋ, ਤੁਸੀਂ ਦੇਖੀ ਜਾਇਓ ਇੱਥੋਂ ਲੈ ਕੇ ਤੇ ਉਹ ਪੰਜ ਕਿੱਲੇ ਲਾਮ ਆ, ਤੇ ਦੇਖਦੇ ਆ ਵੱਟ ਸਿੱਧੀ ਪੈਂਦੀ ਕਿ ਨਹੀਂ ਪੈਂਦੀ। ਇਹ ਤੂੰ ਥੱਲੇ ਉਤਰਿਆ ਯਾਰ, ਕਿਉਂ ਟਾਈਮ ਖਰਾਬ ਕਰੀ ਜਾਂਦੀ ਯਾਰ
ਨਹੀਂ, ਕੋਈ ਟਾਈਮ ਨਹੀਂ ਖਰਾਬ ਕਰਦੀ, ਤੁਸੀਂ ਬਸ ਐਵੇਂ ਨਾ ਕਰੀ ਜਾਓ,
ਐਵੇਂ? ਮੈਨੂੰ ਮੈਨੂੰ ਪਤਾ ਵੱਟ ਤੇਰੇ ਤੋਂ ਸਿੱਧੀ ਨਹੀਂ ਪੈਣੀ, ਪੰਜ ਕਿੱਲੇ ਲਾਮ ਆ, ਵੱਡੇ ਵੱਡੇ ਡਰਾਈਵਰ ਫੇਲ ਹੋ ਜਾਂਦੇ ਪੰਜ ਪੰਜ ਕਿੱਲੇ ਲਾਮ ਦੀ ਵੱਟ ਸਿੱਧੀ ਪਾਉਣੀ ਹੋਵੇ ਤਾਂ।
ਤੁਸੀਂ ਬਸ ਚੁੱਪ ਕਰ ਜਾਓ।
ਲਓ ਵੀ ਦੋਸਤੋ, ਦੇਖੋ ਤੁਸੀਂ ਵੱਟ ਪੈਂਦੀ ਕਿ ਨਹੀਂ ਪੈਂਦੀ।
ਪਹਿਲੇ ਗੇਅਰ 'ਚ ਪਾਵਾਂ?
ਪਹਿਲੇ 'ਚ ਪਾ ਦੇ। ਇੱਥੋਂ ਲੈ ਕੇ ਉਹ ਸਾਹਮਣੇ ਖੜਾ ਪਾਲਾ, ਉਹ ਦੇਖੋ ਬਹੁਤ ਦੂਰ, ਇੱਥੋਂ ਮੈਨੂੰ ਦਿਸ ਦਿਸਣੋਂ ਵੀ ਹਟ ਜਾਂਦਾ।
ਉਹ ਸੇਧ ਨੂੰ ਜਾਣਾ, ਉਹ ਟਾਹਲੀ ਦੀ ਸੇਧ ਨੂੰ ਜਾਣਾ।
ਹਾਂ ਚੱਲ ਤੋਰ। ਲੈ ਵੀ ਦੋਸਤੋ, ਜਾ ਰਹੀ ਹੈ ਵੱਟ, ਦੇਖੋ ਤੁਸੀਂ, ਦੇਖਦੇ ਆ ਸਿੱਧੀ ਜਾ ਰਹੀ ਹੈ ਕਿ ਨਹੀਂ। ਲਓ ਵੀ ਦੋਸਤੋ, ਵੱਟ ਪੈ ਰਹੀ ਹੈ ਸਿੱਧੀ, ਆਹ
ਕਿਵੇਂ ਜਾਂਦੀ ਸਿੱਧੀ ਕਿ ਨਹੀਂ?
ਜਾ ਰਹੀ ਹੈ, ਜਾ ਰਹੀ ਹੈ ਸਿੱਧੀ।
ਸਿੱਧੀ ਜਾ ਰਹੀ ਆ, ਜਿੱਤ ਗਈ ਸ਼ਰਤ।
ਹਾਂ ਹਾਂ ਹਾਂ,
ਪੈਸੇ ਇਕੱਠੇ ਕਰੋ ਬਸ, ਗੱਜ ਵਰਗੀ ਸਿੱਧੀ ਜਾਂਦੀ ਐ। ਵੇਖੀ ਚੱਲੋ ਚੰਗੀ ਤਰ੍ਹਾਂ, ਮੁੱਕਰ ਨਾ ਜਾਇਓ ਫਿਰ।
ਨਹੀਂ ਨਹੀਂ ਸਹੀ ਜਾ ਰਹੀ ਹੈ।
ਦੱਸਿਓ ਜਰੂਰ ਦੋਸਤੋ, ਵੱਟ ਸਿੱਧੀ ਪੈ ਰਹੀ ਆ ਕਿ ਨਹੀਂ ਪੈ ਰਹੀ।
ਮੈਂ ਕਹਿੰਦਾ ਕਮਾਲ ਹੋ ਗਈ ਪਵਨ।
ਡਰ ਵੀ ਲੱਗ ਰਿਹਾ ਕਿਤੇ ਹਾਰ ਹੀ ਨਾ ਜਾਵਾਂ।
ਲਓ ਵੀ ਦੋਸਤੋ, ਪਵਨ ਪਾ ਰਹੀ ਵੱਟ। ਆਹ ਤਾਂ ਘੈਂਟ ਗੱਲਬਾਤ ਹੋ ਗਈ ਯਾਰ,
ਚਲੋ ਜੀ, ਗੱਜ ਵਰਗੀ ਸਿੱਧੀ ਵੱਟ ਪਾਤੀ ਅੱਜ, ਵੱਟ ਵੀ ਪਾ ਲਈ ਆ।
ਆਹ ਤਾਂ ਯਾਰ ਕਮਾਲ ਹੀ ਹੋ ਗਈ
ਵੇਖ ਲਓ, ਮਾੜੇ ਮੋਟੇ ਵਿੰਗ ਵਲਾਵੇਂ ਜੇ ਜ਼ਰੂਰ ਹੋ ਗਿਆ
ਹੈਂ।
ਆ। ਤੁਸੀਂ ਵੇਖ ਲਓ, ਹਿਸਾਬ ਲਾ ਲਓ।
ਲਓ ਵੀ ਝੋਨੇ ਨੂੰ ਪਾ।
ਉਹ ਉੱਥੋਂ ਜੇ ਥੋੜੀ ਜਿਹੀ ਉੱਥੋਂ ਜੇ ਥੋੜੀ ਜਿਹੀ ਗੁਲਾਈ ਚ ਜਾਵੜੀ ਆ, ਬਾਕੀ ਤਾਂ ਇੱਥੋਂ ਕੁ ਤਾਂ ਸਹੀ ਆ ਸਾਰੀ।
ਫਿਰ ਵੀ ਯਾਰ ਤੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ, ਪੰਜ ਕਿੱਲੇ ਲੰਮੀ ਲਾ ਵੱਟ ਪਾਉਣੀ ਕੋਈ ਮਾੜੀ ਮੋਟੀ ਗੱਲ ਥੋੜ੍ਹਾ ਹੈਗੀ ਆ। ਤੇ
ਤੇ ਸ਼ਰਤ ਫਿਰ ਜਿੱਤ ਗਈ ਕਿ ਨਹੀਂ?
ਸ਼ਰਤ ਚੱਲ ਅੱਧੀ ਪਚੱਧੀ ਕਰ ਲੈਂਦੇ ਆ। ਤੇ ਚੱਲ ਆ ਜਾ ਥੱਲੇ ਚੱਲੀਏ।
ਠੀਕ ਆ। ਚਲੋ ਜੀ, ਹੁਣ ਸ਼ਾਮ ਨੂੰ ਆਪਾਂ ਕਰਾਂਗੇ ਇੱਥੇ ਕੱਦੂ।
ਹਾਂ, ਸ਼ਾਮ ਨੂੰ ਕਿ ਦੁਪਹਿਰੇ ਕਰਨਾ ਪੈਣਾ, ਅੱਜ ਪਾਣੀ ਛੱਡਣ ਲੱਗੇ ਆ। ਤੇ ਦੋਸਤੋ, ਸਾਡਾ ਛੱਬੀ ਰਹਿ ਗਿਆ ਝੋਨਾ ਲਾਉਣ ਵਾਲਾ, ਦੋ ਢਾਈ ਕਿੱਲੇ, ਬਾਕੀ ਤਾਂ ਸਾਰਾ ਲੱਗ ਗਿਆ। ਕਿਵੇਂ ਲੱਗਿਆ ਵੱਟ ਪਾ ਕੇ?
ਵਧੀਆ ਜੀ।
ਹੈਂ,
ਪਿਛਲੀ ਵਾਰੀ ਜਿਹੜੀ ਆਪਾਂ ਪਾਈ ਸੀ ਉਹ ਆਪਾਂ ਉਸ ਚ ਪਾਈ ਸੀ ਹਨਾ।
ਉਹ ਅੱਠਾਂ ਕਿੱਲਿਆਂ 'ਚ ਪਾਈ ਸੀ। ਹਾਂ, ਬਾਕੀ ਦੋਸਤੋ ਤੁਸੀਂ ਦੱਸ ਦਿਓ ਜ਼ਰੂਰ ਕਮੈਂਟ ਕਰਕੇ ਤੇ ਵੀ ਤੁਹਾਨੂੰ ਪਵਨ ਦੀ ਡਰਾਈਵਰੀ ਕਿਵੇਂ ਲੱਗਦੀ ਆ।
ਹਾਂਜੀ। ਤੇ ਆਪਾਂ ਇੱਕ ਦਿਨ ਕੱਦੂ ਵੀ ਕਰ ਲਿਆ ਤੇ ਨਾਲੇ ਇੱਕ ਦਿਨ ਖਾਦ ਵੀ ਪਾ ਲਈ, ਵੀ ਪਾ ਲਈਆਂ, ਹੁਣ ਸਪਰੇਅ ਰਹਿ ਗਈ ਇਕੱਲੀ।
ਹਾਂ, ਖਾਦ ਵੀ ਪਾ ਲਈ ਤੇ ਵੱਟਾਂ ਵੀ ਪਾ ਲਈਆਂ, ਸਪਰੇਅ ਰਹਿ ਗਈ ਕਰਨ ਵਾਲੀ, ਉਹ ਵੀ ਕਰਾਂਗੇ। ਤੇ ਚਲੋ ਠੀਕ ਹੈ ਦੋਸਤੋ, ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ।
ਹਾਂਜੀ,
ਤੇ ਜੇ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।